ਰਿਸ਼ਤੇ ਤਾਂ ਬਣਦੇ ਹੁੰਦੇ ਨੇ, ਬਣੇ ਬਣਾਏ ਰਿਸ਼ਤੇ ਤਾਂ ਹੁੰਦੇ ਨਹੀਂ। ਜੇ ਮੁੰਡਾ ਕੁੜੀ ਦੇ ਮਾਪਿਆਂ ਦਾ ਸਤਿਕਾਰ ਕਰੂਗਾ ਤਾਂ ਕੁੜੀ ਉਹਦੇ ਤੋਂ ਕਈ ਗੁਣਾ ਵੱਧ ਕੇ ਉਹਦੇ ਮਾਪਿਆਂ ਦਾ ਸਤਿਕਾਰ ਕਰੂਗੀ। ਕੁੜੀ ਦਾ ਜਿਹੜੇ ਮੁੰਡੇ ਨਾਲ ਵਿਆਹ ਹੋਇਆ, ਉਹ ਦੋਨਾਂ ਜਾਣਿਆਂ ਦੀ ਆਪਸ 'ਚ ਜ਼ਿਆਦਾ ਕਲੋਜ਼ਨੈਸ ਹੁੰਦੀ ਹੈ। ਰਿਸ਼ਤਾ ਵਿਧਾਨ ਜਿਹੜਾ ਹੈਗਾ ਨਾ ਸਾਡਾ, ਬਹੁਤ ਸਟਰੋਂਗ ਹੈ। ਮੈਂ ਕਹਿੰਦੀ ਹਾਂ ਉਹਨਾਂ ਨੇ ਜ਼ਿੰਦਗੀ ਆਪਣੀ ਕੱਢਣੀ ਹੈ ਇੱਕ ਦੂਜੇ ਦੇ ਨਾਲ, ਅੰਡਰਸਟੈਂਡਿੰਗ ਬਣਾਉਣੀ ਹੈ, ਉਹਦੇ 'ਚ ਵੀ ਬੜੀ ਮਿਹਨਤ ਕਰਨੀ ਪੈਂਦੀ ਹੈ ਔਰ ਕਰਨੀ ਵੀ ਚਾਹੀਦੀ ਹੈ। ਅੱਜ ਨੂੰ ਪਛਾਣਨ ਲਈ ਪਿੱਛੇ ਨਾਲ ਜੁੜਨਾ।
ਇੱਕ ਕੁੜੀ ਜਦੋਂ ਮੈਮ ਵਿਆਹ ਕਰਾ ਕੇ ਜਾਂਦੀ ਹੈ, ਸੋ ਉੱਥੇ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਉਹ ਕਦੇ ਨਹੀਂ ਭੁੱਲ ਸਕਦੀ ਕਿ ਉਹਨੂੰ ਕਿੱਦਾਂ ਫੀਲ ਕਰਾਇਆ ਗਿਆ। ਸੋ ਉਸ ਸਮੇਂ ਦੇ ਵਿੱਚ ਕੁਝ ਬੁਰਾ ਵੀ ਵਾਪਰ ਜਾਂਦਾ ਹੈ, ਬਹੁਤ ਕੁਝ ਚੰਗਾ ਵੀ ਹੁੰਦਾ ਹੈ।
ਹਾਂ, ਹੂੰ, ਚੰਗਾ।
ਸੋ ਇੱਕ ਕੁੜੀ ਦੇ ਵਿਆਹ ਕੇ ਕਿਸੇ ਅ, ਦੂਸਰੇ ਘਰ ਦੇ ਵਿੱਚ ਜਾਣ 'ਚ ਤੁਹਾਨੂੰ ਕੀ ਲੱਗਦਾ ਸਭ ਤੋਂ ਕਲੋਜ਼ ਰਿਸ਼ਤਾ ਕਿਹੜਾ ਹੁੰਦਾ ਹੈ?
ਲੜਕੀ ਦੇ ਲਈ ਸਹੁਰਿਆਂ ਦੇ ਘਰ 'ਚ?
ਜੀ ਜੀ ਜੀ, ਸਭ ਤੋਂ ਕਲੋਜ਼ੈਸਟ।
ਹੂੰ, ਵਾਹ, ਕੁਐਸਚਨ ਬੜਾ ਕੁੜੀਏ ਟੇਢਾ ਹੈ ਨਾ। ਦੇਖੋ, ਕਲੋਜ਼ ਰਿਸ਼ਤਾ, ਰਿਸ਼ਤੇ ਤਾਂ ਬਣਦੇ ਹੁੰਦੇ ਨੇ, ਬਣੇ ਬਣਾਏ ਰਿਸ਼ਤੇ ਤਾਂ ਹੁੰਦੇ ਨਹੀਂ। ਕਹਿਣ ਨੂੰ ਤਾਂ ਲੱਗਦਾ ਹੁੰਦਾ ਹੈ ਵੀ ਕੁੜੀ ਦਾ ਜਿਹੜੇ ਮੁੰਡੇ ਨਾਲ ਵਿਆਹ ਹੋਇਆ, ਉਹ ਦੋਨਾਂ ਜਾਣਿਆਂ ਦੀ ਆਪਸ 'ਚ ਜ਼ਿਆਦਾ ਕਲੋਜ਼ਨੈਸ ਹੁੰਦੀ ਹੈ, ਪਰ ਉਹ ਕੱਲੀ ਕਲੋਜ਼ਨੈਸ ਜਿਹੜੀ ਹੈ ਉਹ ਜ਼ਿੰਦਗੀ 'ਚ ਮਿਠਾਸ ਨਹੀਂ ਭਰ ਸਕਦੀ ਜਿੰਨਾ ਚਿਰ ਇੱਕ ਦੂਜੇ ਦੇ ਭੈਣ ਭਰਾਵਾਂ ਦੇ ਨਾਲ, ਉਹਨਾਂ ਦੇ ਰਿਸ਼ਤੇਦਾਰਾਂ ਦੇ ਨਾਲ, ਉਹਨਾਂ ਦੇ ਮਾਪਿਆਂ ਦੇ ਨਾਲ।
ਬਿਲਕੁਲ।
ਜੇ ਮੁੰਡਾ ਕੁੜੀ ਦੇ ਮਾਪਿਆਂ ਦਾ ਸਤਿਕਾਰ ਕਰੂਗਾ ਤਾਂ ਕੁੜੀ ਉਹਦੇ ਤੋਂ ਕਈ ਗੁਣਾ ਵੱਧ ਕੇ ਉਹਦੇ ਮਾਪਿਆਂ ਦਾ ਸਤਿਕਾਰ ਕਰੂਗੀ, ਪੇਰੈਂਟਸ ਦਾ ਅੱਗੇ ਉਹ ਉਸ ਤਰੀਕੇ ਦੇ ਨਾਲ ਹੁੰਦਾ। ਸੋ ਨੇੜੇ ਤਾਂ ਮੈਨੂੰ ਲੱਗਦਾ ਦੋਨੋਂ ਹੀ ਰਿਸ਼ਤੇ ਹੁੰਦੇ ਨੇ, ਠੀਕ ਹੈ ਨਾ? ਹਸਬੈਂਡ ਹੈ, ਲਾਈਫ ਲੌਂਗ ਪਾਰਟਨਰ ਹੈ ਇੱਕ, ਉਹਨਾਂ ਨੇ ਜ਼ਿੰਦਗੀ ਆਪਣੀ ਕੱਢਣੀ ਹੈ ਇੱਕ ਦੂਜੇ ਦੇ ਨਾਲ, ਅੰਡਰਸਟੈਂਡਿੰਗ ਬਣਾਉਣੀ ਹੈ, ਉਹਦੇ 'ਚ ਵੀ ਬੜੀ ਮਿਹਨਤ ਕਰਨੀ ਪੈਂਦੀ ਹੈ ਔਰ ਕਰਨੀ ਵੀ ਚਾਹੀਦੀ ਹੈ। ਮੇਰਾ ਮੈਸੇਜ ਵੀ ਹੈ ਬੇਟੇ, ਕੁੜੀਓ, ਮੁੰਡਿਆਂ ਨੂੰ ਵੀ, ਦੋਨਾਂ ਨੂੰ, ਕਿ ਜਦੋਂ ਤੁਸੀਂ ਵਿਆਹ ਸ਼ਾਦੀ 'ਚ ਬੰਧਨ 'ਚ ਬੰਨਣ ਜਾਂਦੇ ਹੋ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਹੁੰਦਾ ਵੀ ਅਸੀਂ ਕੀ ਕਰਨ ਜਾ ਰਹੇ ਹਾਂ, ਠੀਕ ਹੈ ਨਾ? ਅੱਜ ਕੱਲ੍ਹ ਪੜ੍ਹੇ ਲਿਖੇ ਬੱਚੇ ਹੈ, ਸਿਆਣੇ ਨੇ ਬੇਟੇ, ਉਹਨਾਂ ਨੂੰ ਪਤਾ ਹੁੰਦਾ ਵੀ ਸਾਡਾ ਵਿਆਹ ਹੋਊਗਾ, ਅਸੀਂ ਦੂਜੇ ਘਰ ਜਾਵਾਂਗੇ। ਮੁੰਡੇ ਨੂੰ ਵੀ ਪਤਾ ਵੀ ਮੇਰੇ ਰਿਸ਼ਤੇਦਾਰ ਜੁੜ ਜਾਣਗੇ ਹੋਰ, ਮੈਂ ਉਹਨਾਂ ਦਾ ਵੀ ਦੇਖਣਾ ਹੈ। ਫਿਰ ਸਾਡੇ ਬੱਚੇ ਹੋਣਗੇ, ਅਸੀਂ ਉਹ ਪਾਲਣੇ ਨੇ ਜਿਵੇਂ ਸਾਡੇ ਮਾਂ-ਬਾਪ ਨੇ ਸਾਨੂੰ ਪਾਲਿਆ, ਅਸੀਂ ਪੜ੍ਹਾਉਣਾ ਹੈ, ਲਿਖਾਉਣਾ ਹੈ, ਅੱਗੇ ਸਾਡੇ ਉਹ ਤਾਂ ਜ਼ਿੰਦਗੀ ਦਾ ਇੱਕ ਅੱਗੇ ਚੱਲ ਪੈਣਾ ਚੱਕਰ। ਤੁਸੀਂ ਉਸ ਚੱਕਰ ਲਈ ਤਿਆਰ ਹੁੰਦੇ ਹੋ। ਜਿਹੜੇ ਆ ਸੁਹਾਗ ਘੋੜੀਆਂ ਵੀ ਗਾਉਂਦੇ ਨੇ ਨਾ, ਇਹ ਇਹ ਵੀ ਤੁਹਾਨੂੰ ਉਹਦੇ ਲਈ ਅੱਗੇ ਮਹੀਨਾ ਮਹੀਨਾ, ਸਵਾ ਸਵਾ ਮਹੀਨਾ ਚੱਲਦੇ ਸੀ। ਉਦੋਂ ਪੂਰੇ ਪਾਠ ਪੜ੍ਹਾਏ ਜਾਂਦੇ ਸੀ ਉਹਨਾਂ ਨੂੰ। ਜਿਹੜੇ ਗੀਤ ਗਾਉਂਦੀਆਂ ਸੀ ਨਾ, ਉਹਦੇ ਵਿੱਚ ਹੀ ਸਮਝਾ ਦਿੰਦੀਆਂ ਸੀ ਸਾਰਾ ਕੁਝ ਵੀ ਕੁੜੀਏ, ਹੁਣ ਤੂੰ ਮਾਪਿਆਂ ਨੂੰ ਛੱਡਣਾ ਤੇ ਤੂੰ ਦੂਜੇ ਘਰ ਜਾਣਾ ਤੇ ਉੱਥੇ ਤੈਨੂੰ ਹੋਰ ਲੋਕ ਮਿਲਣੇ ਨੇ, ਤੂੰ ਜਿਹੜਾ ਰੋਣਾ ਰੋਣਾ ਰੋ ਲੈ ਬੇਸ਼ੱਕ, ਹੈ ਨਾ। ਉਹਨੂੰ ਪੂਰਾ ਮੌਕਾ ਦਿੱਤਾ ਜਾਂਦਾ ਸੀ। ਰੋਂਦੀ ਬਥੇਰੀ ਸੀ, ਫਿਰ ਚੁੱਪ ਕਰਾ ਦਿੰਦੀਆਂ ਸੀ, ਫਿਰ ਅਗਲੀ ਗੱਲ ਸਮਝਾਉਣ, ਗੀਤਾਂ ਨਾਲ ਹੀ ਸਾਰਾ ਕੁਝ ਦੱਸ ਦਿੰਦੀਆਂ ਸੀ।
ਸੋ ਇਸ ਤਰ੍ਹਾਂ ਰਿਸ਼ਤਾ ਵਿਧਾਨ ਜਿਹੜਾ ਹੈਗਾ ਨਾ ਸਾਡਾ, ਬਹੁਤ ਸਟਰੋਂਗ ਹੈ। ਮੈਂ ਕਹਿੰਦੀ ਹਾਂ ਬੜੀਆਂ ਰਿਸ਼ਤੇਦਾਰੀਆਂ ਲੋਕੀ ਦੂਰ ਦੂਰ ਤੱਕ ਚਾਰ ਚਾਰ ਪੀੜ੍ਹੀਆਂ ਤੱਕ ਰਿਸ਼ਤੇਦਾਰੀਆਂ 'ਚ ਵਰਤਦੇ ਸੀ। ਅੱਜ ਦਾ ਸਮਾਂ ਹੋਰ ਹੋ ਗਿਆ, ਲੇਕਿਨ ਤੁਸੀਂ ਉਹਨਾਂ ਗੱਲਾਂ ਨੂੰ ਵੀ ਨਹੀਂ ਮਿਟਾ ਸਕਦੇ।
ਜੀ।
ਜੇ ਆਪਾਂ ਕਹੀਏ ਨਾ ਵੀ ਅੱਜ ਦਾ ਜ਼ਮਾਨਾ ਇਹ ਹੋ ਗਿਆ ਜੀ, ਆਪਾਂ ਕਿਵੇਂ ਸਮਝਾਈਏ ਵੀ ਅੱਗੇ ਬੱਚਿਆਂ ਨੂੰ ਇਹ ਗੱਲਾਂ, ਤੇ ਜੇ ਆਪਾਂ ਉਹਨਾਂ ਨੂੰ ਇਹ ਸਮਝਾਵਾਂਗੇ ਨਹੀਂ ਤਾਂ ਫਿਰ ਉਹ ਜਿਹੜੀ ਤਵਾਰੀਖ ਹੈਗੀ ਉਹ ਉਹ ਤਾਂ ਖਤਮ ਹੀ ਹੋ ਜਾਊਗੀ। ਉਹ ਗੱਲਾਂ ਕਿਵੇਂ ਚੱਲਣਗੀਆਂ ਅੱਗੇ, ਕਿਵੇਂ ਦੱਸਾਂਗੇ ਅਸੀਂ ਬੱਚਿਆਂ ਨੂੰ, ਜਾਂ ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਸਾਡਾ ਪਿਛੋਕੜ, ਮੇਰੀ ਮਾਂ ਦਾ ਟਾਈਮ, ਮੇਰੀ ਨਾਨੀ ਦਾ ਟਾਈਮ ਕੀ ਸੀ, ਜਾਂ ਅਸੀਂ ਕਿੱਥੋਂ ਚੱਲ ਕੇ ਆਏ ਹਾਂ, ਅਸੀਂ ਕੌਣ ਲੋਕ ਹਾਂ, ਅਸੀਂ ਕੌਣ ਹੁੰਦੇ ਸੀ। ਚੇਂਜ ਸਾਡੇ ਚ ਆਉਂਦੇ ਆਉਂਦੇ ਤਾਂ ਅਸੀਂ ਇੱਥੇ ਆ ਕੇ ਅੱਜ ਖੜੇ ਹੋ ਗਏ। ਸੋ ਅੱਜ ਨੂੰ ਪਛਾਣਨ ਲਈ ਪਿੱਛੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ।